ਵਾਹਿਗੁਰੂ ਵਾਹਿਗੁਰੂ।
ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੀ ਚਰਨ ਛੋਹ ਧਰਤੀ ਆ।
ਜੀ
Guru Hargobind Sahib ji ਵੀ ਆਏ ਸਨ ਤੇ ਸੱਤਵੇਂ ਪਾਤਸ਼ਾਹ ਹਰਰਾਏ ਜੀ ਵੀ ਆਏ ਸੀ। ਜਿਹੜਾ ਗੰਗਸਰ ਗੁਰਦੁਆਰਾ ਸੋਲਾਂ ਸੌ ਛਪੰਜਾ ਦੇ ਵਿੱਚ ਪੰਜਵੇਂ ਪਾਤਸ਼ਾਹ ਨੇ Kartarpur ਸਾਹਿਬ ਵਸਾਇਆ ਸੀ। ਭਾਈ ਵਿਸਾਖੀ ਰਾਮ ਦਾ ਵਹਿਮ ਭਰਮ ਦੂਰ ਕੀਤਾ ਸੀ, ਗੜਵਾ ਦਿੱਤਾ ਸੀ ਜਲ ਲਿਆਉਣ ਵਾਸਤੇ।
ਜੀ
ਉਹ ਗੜਵਾ ਗੰਗਾ 'ਚ ਡੁੱਬ ਗਿਆ ਸੀ ਤੇ ਪੰਜਵੇਂ ਪਾਤਸ਼ਾਹ ਨੇ ਖੂਹ ਤੋਂ ਪ੍ਰਗਟ ਕਰਵਾਇਆ ਸੀ। ਉਦੋਂ ਤੋਂ ਫਿਰ ਗੰਗਸਰ ਗੁਰਦੁਆਰਾ ਪੈ ਗਿਆ।
ਹਮ,
ਤੇ ਇਹ ਛੇਵੇਂ ਪਾਤਸ਼ਾਹ ਆਏ। ਛੇਵੇਂ ਪਾਤਸ਼ਾਹ ਨੇ ਪੈਂਡੇ ਖਾਂ ਨੂੰ ਪੁੱਤਾਂ ਵਾਂਗੂ ਪਾਲਿਆ, ਸਾਰਾ ਕੁਝ ਕੀਤਾ। ਫਿਰ ਉਹਦੇ ਨਾਲ ਚੌਥੀ ਜੰਗ ਲੜੀ ਆਖਰੀ, ਤੇ ਪੈਂਡੇ ਖਾਂ ਨੂੰ ਮਾਰਿਆ ਸੀ।
ਜੀ।
ਇਹ ਚੌਕਟ ਖੇਡਦੇ ਹੁੰਦੇ ਪੈਂਡੇ ਖਾਂ ਨਾਲ।
ਚੌਕਟ।
ਪੈਂਡੇ ਖਾਂ ਨੂੰ ਪਾਲਿਆ ਸੀ ਨਾ ਗੁਰੂ ਹਰਗੋਬਿੰਦ ਸਾਹਿਬ ਨੇ।
ਅੱਛਾ, ਪੈਂਦੇ ਖਾਨ ਨੂੰ, ਠੀਕ ਆ ਠੀਕ ਆ।
ਚੌਥੀ ਜੰਗ ਵੀ ਪੈਂਡੇ ਖਾਂ ਨਾਲ ਲੜੀ। ਉਹ ਉੱਥੇ ਗੰਗਸਰ ਜੰਗ ਲੜਿਆ ਸੀ।
ਕੀ ਬਾਤ। ਹਾਂ ਹਾਂ ਹਾਂ।
ਚੌਥੀ ਜੰਗ ਲੜੀ, ਪੈਂਡੇ ਖਾਂ ਨੂੰ ਮਾਰਿਆ ਗੁਰੂ ਹਰਗੋਬਿੰਦ ਸਾਹਿਬ ਨੇ।
ਵਾਹਿਗੁਰੂ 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 ਵਾਹਿਗੁਰੂ।
Gurdwara ਸ਼੍ਰੀ Chubacha sahib ਪਾਤਸ਼ਾਹੀ ਛੇਵੀਂ ਸੀ। ਇਸ ਪਾਵਨ ਸਥਾਨ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਤੇ ਸ੍ਰੀ ਗੁਰੂ ਹਰਰਾਏ ਜੀ ਨਿਵਾਸ ਰੱਖਦੇ ਰਹੇ। ਇੱਥੇ ਇੱਕ ਬੜਾ ਚੌੜਾ ਖੂਹ ਸੀ। ਇਸ ਖੂਹ ਦਾ ਜਲ ਬਾਗ ਨੂੰ ਪੈਂਦਾ ਸੀ ਅਤੇ ਜਲ ਨਾਲ ਬਾਗ ਦੇ ਫੁਹਾਰੇ ਚੱਲਦੇ ਹੁੰਦੇ ਸਨ, ਜਿਨ੍ਹਾਂ ਵਿੱਚੋਂ ਫੁਹਾਰਾ ਗੁਰਦੁਆਰੇ ਦੇ ਚੁਬੱਚਿਆਂ ਵਿੱਚ ਲੱਗਾ ਹੋਇਆ ਸੀ। ਇਹ ਚੁਬੱਚੇ ਦੇ ਕਿਨਾਰੇ ਤੇ ਬੈਠ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਭਜਨ ਕਰਦੇ ਸਨ। ਇਸ ਚੁਬੱਚੇ ਵਾਲੀ ਥਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਸੀ। ਬੀਬੀ ਕੌਲਾਂ ਜੀ ਦੀ ਸਮਾਧੀ ਸਥਾਨ ਵੀ ਇੱਥੇ ਆ। ਗੁਰਦੁਆਰਾ Chubacha sahib ਦੇ ਨਾਲ ਹੀ ਬਾਗ ਵਿੱਚ ਬੀਬੀ ਕੌਲਾਂ ਦੀ ਸਮਾਧੀ ਸਥਾਨ ਹੈ। ਇੱਥੇ ਹੀ ਇਕੱਤੀ ਜੇਠ ਸੋਲਾਂ ਸੌ ਉਨਾਸੀ ਬਿਕਰਮੀ ਨੂੰ ਬੀਬੀ ਕੌਲਾਂ ਜੀ ਦਾ ਦੇਹਾਂਤ ਹੋਇਆ। ਬੀਬੀ ਕੌਲਾਂ ਜੀ ਦੀ ਭਾਵਨਾ ਅਨੁਸਾਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅੰਤਮ ਸਮੇਂ ਉਸ ਨੂੰ ਇਸ ਨੂੰ ਇੱਥੇ ਪਧਾਰ ਕੇ ਦਰਸ਼ਨ ਦਿੱਤੇ ਅਤੇ ਅੰਤਮ ਸੰਸਕਾਰ ਕੀਤਾ। ਚੌਪੜ ਸਾਹਿਬ ਵੀ ਇੱਥੇ ਹੀ ਆ। ਬੀਬੀ ਮਾਤਾ ਜੀ ਦੇ ਸਥਾਨ ਦੇ ਪਾਸ ਹੀ ਦਰਖਤ ਹੇਠ ਚੌਪੜ ਬਣਿਆ ਹੋਇਆ। ਇਸ ਦੁਆਲੇ ਚਾਰ ਦੀਵਾਰੀ ਹੈ। ਇੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪੈਂਡੇ ਖਾਨ ਨਾਲ ਇੱਥੇ ਚੌਪੜ ਖੇਡਿਆ ਕਰਦੇ ਸਨ। ਇਹ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਧਰਤੀ ਆ ਤੇ ਗੁਰੂ ਹਰ ਰਾਏ ਜੀ ਨਿਵਾਸ ਰੱਖਦੇ ਸਨ।
ਜੀ। ਜੀ, ਵਾਹਿਗੁਰੂ।
ਹਾਂਜੀ।